ਇਹ ਸਾਡਾ ਪਿੰਡ ਚੋਰ ਸਿੱਧਵਾਂ ਜੀ, ਮਤਲਬ ਸਾਡੇ ਮਤਲਬ ਤਾਇਆ ਜੀ ਦਾ ਬੇਟਾ ਵਾ ਬਲਵਿੰਦਰ ਸਿੰਘ, ਤੇ ਪੁਲਿਸ ਚੋਂ ਰਿਟਾਇਰ ਆ, ਡੇਢ ਕੁ ਸਾਲ ਹੋ ਗਏ ਹੋਇਆ ਨੂੰ। ਤੇ ਇਹ ਘਰੇ ਦੋਵੇਂ ਜੀ ਰਹਿੰਦੇ ਸੀ, ਬੇਟਾ ਇਹਨਾਂ ਦਾ ਬਾਹਰ ਵਾ, ਬੇਟੀਆਂ ਇਹਨਾਂ ਦੋਵੇਂ ਵਿਆਹੀਆਂ ਨੇ। ਤੇ ਸਵੇਰੇ ਭਰਜਾਈ ਨੇ ਫੋਨ ਉੱਠ ਕੇ ਕੀਤਾ ਵਾ ਸੱਤ ਵਜੇ ਤੋਂ ਪੰਜ ਕੁ ਮਿੰਟ ਕੀਤਾ ਹੀ ਕਰਤਾ। ਮੈਂ ਸ਼ਾਪ ਤੇ ਜਾਣ ਡਿਆ ਆਪਣੀ ਤੇ ਤੇ ਘਰੋਂ ਨਿਕਲਿਆ ਹੀ ਆ ਜੇ, ਤੇ ਮੈਨੂੰ ਕਹਿੰਦੇ ਵੀ ਵੀਰ ਤੇਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ। ਪਹਿਲਾਂ ਇਹਨਾਂ ਨੇ ਫੋਨ ਉਸੇ ਵੇਲੇ ਕੀਤਾ ਵੀ ਆਹ ਗੱਲ ਆ, ਤੇ ਮੈਂ ਕਿਹਾ ਕਿੱਥੇ ਚੱਲ ਕਿੱਥੇ ਜਾਣਾ ਸੀ? ਉਹਨੇ ਕਿਹਾ ਦਰਵਾਜ਼ੇ ਬਿਲਕੁਲ ਬੰਦ ਆ, ਜਿੰਦਰੇ, ਕੰਧਾਂ ਉੱਚੀਆਂ ਨੇ ਘਰ ਦੀਆਂ, ਤੇ ਲਾਗੇ ਕਹਿੰਦੇ ਮੇਰੇ ਸੁੱਤਾ, ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ। ਮੈਂ ਚਲੋ ਇਸ ਆਸੇ-ਪਾਸੇ ਵੇਖੋ ਮਾੜਾ ਜਿਹਾ ਕਿਤੇ ਕਿੱਥੇ ਚਲ ਗਿਆ। ਉਹ ਫਿਰ ਜਸਟ ਦੋਵਾਂ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਕਿਦੋਂ ਫੋਨ ਆਇਆ ਵਾ ਫਾਟਕ ਦੇ ਉੱਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਹੈ, ਕਹਿੰਦੇ ਟ੍ਰੇਨ ਥੱਲੇ ਆ ਗਿਆ। ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਏਡੀ ਛੇਤੀ ਮਤਲਬ ਰਾਤ ਆ ਕਿੱਦਾਂ ਗਿਆ ਵਾ। ਚਲੋ ਇਹ ਰਾਤੀ ਦੁੱਧ ਲੈ ਕੇ ਮੇਰੇ ਕੋਲ ਦੁਕਾਨ ਤੋਂ ਗਏ ਆ, ਮਤਲਬ ਚੱਲਦਾ ਫਿਰਦਾ, ਕੋਈ ਐਸੀ ਗੱਲ ਨਹੀਂ ਹੈਗੀ।
ਰਾਤ ਘਰ ਸੀਗਾ ਉਹ?
ਰਾਤ ਘਰ ਸੀ ਸੁੱਤੇ, ਦੋਵੇਂ ਜੀ ਸੁੱਤੇ ਘਰ ਲਾਗੇ।
ਅੱਛਾ, ਬਲਕਿ ਇਕੱਲੇ ਹੀ ਆ ਗਏ?
ਹਾਂ, ਉਹਨਾਂ ਦੇ ਦੱਸਣ ਮੁਤਾਬਕ, ਘਰ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ, ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ, ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੇ ਆ, ਲਾਗੇ ਮੰਜੀਆਂ ਦੋਵਾਂ ਡਾਹੀਆਂ ਨੇ, ਤੇ ਰਾਤ ਉੱਠ ਕੇ ਗਿਆ ਵਾ, ਕੰਧ ਕਿੱਦਾਂ ਟੱਪੀ ਆ, ਕੰਧ ਕੁੰਧ ਤੇ ਮੈਂ ਦੇਖਿਆ ਕੋਈ ਨਿਸ਼ਾਨ ਤਾਂ ਕੋਈ ਹੈ ਨਹੀਂ। ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੋਂ ਤੱਕ ਆ ਗਏ ਨੇ। ਤੇ ਨਹੀਂ ਨਹੀਂ, ਮੈਂਟਲੀ ਅਪਸੈਟ ਕੋਈ ਨਹੀਂ।
ਕੋਈ ਮੈਂਟਲੀ ਅਪਸੈਟ ਤਾਂ ਨਹੀਂ ਸੀ ਉਹ?
ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇ ਕੇ ਗਏ ਨੇ। ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਜਾਂਦੇ ਆ, ਦੁੱਧ ਲੈ ਕੇ ਗਏ।
ਪਰਿਵਾਰ 'ਚ ਕੌਣ ਕੌਣ ਆ?
ਪਰਿਵਾਰ 'ਚ ਦੋਵੇਂ ਜੀ ਹੈ, ਮਤਲਬ ਬੇਟਾ ਇਹਨਾਂ ਦਾ ਬਾਹਰ ਵਾ।
ਬੱਚੇ ਨਹੀਂ?
ਹਾਂਜੀ, ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਵੇਂ ਜੀ ਰਹਿੰਦੇ ਉੱਥੇ।
ਬੇਟਾ ਬਾਹਰ ਹੈ?
ਸਵੇਰੇ ਸਟੇਸ਼ਨ ਮਾਸਟਰ ਨੇ ਇੱਕ ਮੀਮੋ ਦਿੱਤੀ ਸੀ, ਕਿਲੋਮੀਟਰ ਨੰਬਰ ਅਠਾਹਠ ਦੇ ਸੋਲਾਂ ਸਤਾਰਾਂ ਲਾਗੇ ਕਾਨੂੰਨ ਫਾਟਕ ਦੇ ਕੋਲ ਇੱਕ ਬੰਦੇ ਦੀ ਰੇਲ ਗੱਡੀ ਥੱਲੇ ਆਉਣ ਨਾਲ ਮੌਤ ਹੋਈ ਆ। ਅਸੀਂ ਮੌਕੇ ਤੇ ਆ ਕੇ ਵੇਖਿਆ ਵਾ ਤੇ ਉਹ ਟ੍ਰੇਨ ਦੇ ਥੱਲੇ ਆ ਕੇ ਉਹਦੀ ਸਿਰ ਦੀ ਖੋਪੜੀ ਜਿਹੜੀ ਬੁਰੀ ਤਰ੍ਹਾਂ ਕੁਚਲੀ ਹੋਈ ਸੀ, ਤੇ ਜਿਹਦੇ ਘਰ ਵਾਲੇ ਵਾਰਸ ਵੀ ਆ ਗਏ ਨੇ, ਜਿਨ੍ਹਾਂ ਦੱਸਿਆ ਕਿ ਜਿਹੜਾ ਦੋ ਤਿੰਨ ਸਾਲ ਤੋਂ ਦਿਮਾਗੀ ਅਪਸੈਟ ਸੀ, ਜਿਹੜਾ ਹਿਲਦਾ ਜੁਲਦਾ, ਜਦੋਂ ਡੀਐਮਸੀ ਤੋਂ ਦਵਾਈ ਚੱਲਦੀ ਸੀ, ਤੇ ਰਾਤ ਬਿਨਾਂ ਦੱਸੇ ਕਿਤੇ ਘਰੋਂ ਕਿਤੇ ਆ ਗਿਆ, ਪਤਾ ਨਹੀਂ ਕਦੋਂ ਆਇਆ ਵਾ। ਸਵੇਰੇ ਸਵੇਰੇ ਟ੍ਰੇਨ ਥੱਲੇ ਆਈ ਆ। ਉਹਦੀ ਕਾਰਵਾਈ ਕਰ ਰਹੇ ਆ, ਜੋ ਵੀ ਕਰ। ਹਾਂਜੀ।
ਕੀ ਨਾਮ ਉਹਨਾਂ ਦਾ?
ਬਲਵਿੰਦਰ ਸਿੰਘ ਸਨ of Gopal Singh, ਵਾਸੀ ਪਿੰਡ ਚੋਰ ਸਿੱਧਵਾਂ, ਉਮਰ ਕਰੀਬ ਉਨਾਹਠ ਸਾਲ ਆ, ਆਪਣੇ ਪੰਜਾਬ ਪੁਲਿਸ ਚ ਮੁਲਾਜ਼ਮ ਸੀ ਤੇ ਠੀਕ ਨਾ ਹੋਣ ਕਰਕੇ ਇਹਨਾਂ ਨੇ ਐਡਵਾਂਸ ਵਲੰਟੀਅਰ ਜਿਹੜੀ ਆ ਆਪਣੀ ਲੈ ਲਈ ਸੀ, ਹਾਂ, ਆਪਣੀ ਲੈ ਲਈ ਉਹਨਾਂ ਨੇ।
ਵੀਆਰਐਸ ਵੀਆਰਐਸ ਲੈ ਲਈ।
ਹਾਂਜੀ, ਰਿਟਾਇਰਮੈਂਟ ਲੈ ਲਈ।
ਫੈਮਿਲੀ ਆ ਗਈ ਉਹਨਾਂ ਦੀ?
ਫੈਮਿਲੀ ਪਹੁੰਚ ਗਈ ਆ ਤੇ ਉਹਨਾਂ ਨੇ ਕਿਹਾ ਵੀ ਉਹ ਦਵਾਈ ਖਾਂਦੇ, ਜਿਹਦੇ ਕਰਕੇ ਪਤਾ ਨਹੀਂ ਲੱਗਾ ਉਹਨਾਂ ਨੂੰ ਘਰੋਂ ਕਦੋਂ ਆਏ ਆ, ਤੇ ਜੋ ਵੀ ਕਾਰਵਾਈ ਅੱਗੇ ਆ ਉਹਨਾਂ ਦੇ ਆਧਾਰ ਤੇ ਹੀ ਕਰ ਰਹੇ ਆ।